ਮੇਰੀ ਘਰ ਵਾਲੀ ਇੱਥੇ ਆਈ ਹੋਈ ਸੀ ਆਪਣੇ ਪਿੰਡ ਭਵਾਨੀਪੁਰ ਜੀ, ਡਿਲੀਵਰੀ ਵਾਸਤੇ ਆਏ ਇੱਥੇ। ਬੱਚੇ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਬੱਚਾ ਨਹੀਂ ਬਚਿਆ ਸਰ, ਉਹਦੀ ਵੀ ਕੱਲ੍ਹ ਡੈਥ ਹੋ ਗਈ।
ਡਿਲੀਵਰੀ ਤੋਂ ਬਾਅਦ ਇਹਨਾਂ ਦੀ ਘੰਟੇ ਮਗਰੋਂ ਕੰਡੀਸ਼ਨ ਥੋੜ੍ਹੀ, ਬੱਚੇ ਦੀ ਕੰਡੀਸ਼ਨ ਤਾਂ ਜ਼ਿਆਦਾ ਖਰਾਬ ਸੀ। ਪੀਜੀਆਈ ਲੈ ਕੇ ਪੁੱਜਿਆ, ਉੱਥੇ ਅੱਧੇ ਘੰਟੇ ਬਾਅਦ ਬੱਚੇ ਦੀ ਵੀ ਡੈਥ ਹੋ ਗਈ।
ਅੱਜ ਮੇਰੇ ਘਰ 'ਚ ਦੋ ਦੋ ਜੀਆਂ ਦੀ ਜਾਨ ਗਈ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ।
ਇੱਧਰ ਕੁੜੀ ਦੀ ਕੰਡੀਸ਼ਨ ਬਹੁਤ ਖਰਾਬ ਹੋ ਗਈ। 4-5 ਘੰਟੇ 'ਚ ਦੱਸ ਦਿੰਦੇ, ਅਸੀਂ ਕਿਆ ਪਤਾ ਕੁੜੀ ਨੂੰ ਕਿਸੇ ਹੋਰ ਪੀਜੀਆਈ ਜਾਂ ਕਿਤੇ ਵੀ ਲੈ ਜਾਂਦੇ, ਕੁੜੀ ਦੀ ਜਾਨ ਬਚ ਸਕਦੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਐਦਾਂ ਦੇ ਹਸਪੀਟਲ ਹੈ ਖੋਲ੍ਹ ਕੇ ਬੈਠੇ ਹੋਏ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਨੱਥ ਪਾਣੀ ਚਾਹੀਦੀ ਇਹਨਾਂ ਨੂੰ।
ਸਾਡਾ ਤਾਂ ਜੀ ਘਰ ਬਰਬਾਦ ਹੋ ਗਿਆ ਜੀ, ਸਾਡੇ ਹੱਥੋਂ ਦੋਏ ਜਾਨਾਂ ਚਲੀ ਗਈਆਂ ਜੀ।
ਮੇਰਾ ਨਾਮ ਬਲਰਾਮ ਸਿੰਘ ਹੈ ਜੀ। ਮੇਰੀ ਘਰ ਵਾਲੀ ਇੱਥੇ ਆਈ ਹੋਈ ਸੀ ਆਪਣੇ ਪਿੰਡ ਭਵਾਨੀਪੁਰ ਜੀ, ਠੀਕ ਜੀ। ਉਹਨਾਂ ਦਾ ਇੱਥੇ ਟੈਸਟ ਇਲਾਜ ਚੱਲਦਾ ਪਿਆ ਸੀ, ਇੱਥੇ ਟਰੀਟਮੈਂਟ ਚੱਲਦਾ ਪਿਆ ਸੀ ਪ੍ਰਕਾਸ਼ ਹਸਪੀਟਲ 3 ਮਹੀਨਿਆਂ ਤੋਂ ਜੀ। ਡਿਲੀਵਰੀ ਵਾਸਤੇ ਆਏ ਇੱਥੇ ਸਰ ਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਬੱਚੇ ਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਸੀ। ਉਸ ਤੋਂ ਬਾਅਦ ਬੱਚੇ ਨੂੰ ਰੈਫਰ ਕਰਤਾ ਇਹਨਾਂ ਨੇ ਇੱਥੋਂ, ਤੇ ਉਸ ਤੋਂ ਬਾਅਦ ਮੇਰੀ ਜੋ ਵਾਈਫ ਸੀ, ਉਹਨੂੰ ਵੀ ਮਤਲਬ 14 ਘੰਟਿਆਂ ਬਾਅਦ ਰੈਫਰ ਕਰਤਾ ਜੀ ਇੱਥੋਂ, ਠੀਕ ਹੈ ਜੀ, ਗੁਰਦੇਵ ਹਸਪੀਟਲ ਨੂੰ ਜੀ।
ਗੁਰਦੇਵ ਦੇ ਭੇਜੇ ਇਹਨਾਂ ਨੇ?
ਇਹਨਾਂ ਨੇ ਪਹਿਲਾਂ ਸਾਨੂੰ ਗੁਰਦੇਵ ਦੇ ਭੇਜਿਆ, ਗੁਰਦੇਵ ਦੇ ਅਸੀਂ ਪੁੱਜੇ, ਠੀਕ ਹੈ ਜੀ, 2 ਵੱਜ ਕੇ।
ਤੇ ਤੁਹਾਡੀ ਮਿਸਿਸ ਦੋਨੋਂ ਨਾਲ ਹੀ ਸੀਗੇ?
ਨਹੀਂ ਨਹੀਂ, ਮਿਸਿਸ ਦੀ ਕੱਲੀ ਵੀ ਮਿਸਿਸ ਸੀ, ਬੱਚਾ ਉਧਰ ਸੀ, ਉਨੇ ਸੀ ਐਡਮਿਟ। ਹਾਂਜੀ, ਬੱਚਾ ਉਦਣ ਐਡਮਿਟ ਉਧਰ ਭੇਜਤਾ ਤਾ, ਉਹਦੀ ਬਹੁਤ ਜ਼ਿਆਦਾ ਹਾਲਤ ਖਰਾਬ ਸੀ। ਹਾਂਜੀ।
ਬੱਚੇ ਨੂੰ ਕੀ ਹੋਇਆ?
ਸਰ, ਉਹ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਬੱਚੇ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ। ਬੱਚਾ ਨਹੀਂ ਬਚਿਆ ਸਰ, ਉਹਦੀ ਵੀ ਕੱਲ੍ਹ ਡੈਥ ਹੋ ਗਈ ਪੀਜੀਆਈ। ਉਹਨਾਂ ਤੋਂ ਉਹਨੇ ਰੈਫਰ ਕਰਤਾ ਪੀਜੀਆਈ ਨੂੰ, ਉੱਥੇ ਜਾ ਕੇ ਉਹਦੀ ਡੈਥ ਹੋ ਗਈ ਜੀ, ਪੀਜੀਆਈ ਜਾ ਕੇ ਡੈਥ ਹੋ ਗਈ। ਹਾਂਜੀ। ਘਰ ਵਾਲੀ ਇਹਨਾਂ ਨੇ ਇੱਥੇ ਤੇ ਭੇਜੀ ਤੀ ਜੀ ਰਾਤ ਨੂੰ 2 ਵਜੇ, ਆਪਣੇ ਆਪ ਐਂਬੂਲੈਂਸ ਮੰਗਾਈ, ਸਾਰਾ ਕੁਝ ਕੀਤਾ। ਇਹ ਨਹੀਂ ਸਾਨੂੰ ਨਹੀਂ ਜੀ ਕੁਝ ਵੀ ਦੱਸਿਆ ਹੈਗਾ ਪੁੱਛ। ਉਸ ਤੋਂ ਬਾਅਦ ਗੁਰਦੇਵ ਹਸਪੀਟਲ ਗਏ, ਗੁਰਦੇਵ ਹਸਪੀਟਲ ਨੇ ਦੱਸਿਆ ਕਿ ਇਸ ਦੀ ਬਹੁਤ ਜ਼ਿਆਦਾ ਹਾਲਤ ਨਾਜ਼ੁਕ ਹੈ, ਵੀ ਤੁਸੀਂ ਬਹੁਤ ਜ਼ਿਆਦਾ ਟਾਈਮ ਕਰ ਲਿਆ ਲਿਆਉਣ 'ਚ, ਵੀ ਤੁਹਾਨੂੰ ਸਮੇਂ ਦੇ ਨਾਲ ਪਹੁੰਚਣਾ ਚਾਹੀਦਾ ਤਾਂ ਲੈ ਕੇ।
ਫਿਰ ਕਿੱਥੇ ਲੈ ਕੇ ਗਏ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਟਰੀਟਮੈਂਟ ਦਿੱਤਾ, ਇਹਨੂੰ ਜਲਦੀ ਜਲਦੀ ਤੁਸੀਂ ਪੀਜੀਆਈ ਲੈ ਜਾਓ। ਉਸ ਤੋਂ ਬਾਅਦ ਅਸੀਂ ਸਿੱਧਾ ਪੀਜੀਆਈ ਲੈ ਗਏ। ਉਸ ਤੋਂ ਬਾਅਦ ਉਹਨੇ ਉੱਥੇ ਆਪਣਾ ਇਲਾਜ ਕੀਤਾ, ਸਾਰਾ ਟਰੀਟਮੈਂਟ ਦਿੱਤਾ, ਕੁਛ ਵੀ ਹੈ, ਡੈਥ ਹੋ ਗਈ ਮਤਲਬ ਉੱਥੇ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਐਦਾਂ ਦੇ ਹਸਪੀਟਲ ਹੈ ਖੋਲ੍ਹ ਕੇ ਬੈਠੇ ਹੋਏ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਨੱਥ ਪਾਣੀ ਚਾਹੀਦੀ ਇਹਨਾਂ ਨੂੰ, ਤਾਂ ਕਿ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਅੱਜ ਮੇਰੇ ਘਰ 'ਚ ਦੋ ਦੋ ਜੀਆਂ ਦੀ ਜਾਨ ਗਈ। ਮੈਂ ਮੰਗ ਕਰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਖਿਲਾਫ।
ਲੜਕੀ ਦਾ ਨਾਮ ਤਾਂ ਜੀ ਪੂਜਾ ਦੇਵੀ, ਮੇਰੀ ਸਿਸਟਰ ਸੀ। ਉਹਨਾਂ ਦਾ ਇੱਥੇ 3 ਮਹੀਨੇ ਤੋਂ ਟਰੀਟਮੈਂਟ ਚੱਲ ਰਿਹਾ ਸੀ ਪ੍ਰਕਾਸ਼ ਹਸਪੀਟਲ ਝੋਣਵਾਲ।
ਤੇ ਜਿਸ ਦਿਨ ਅਸੀਂ 20 ਤਰੀਕ ਨੂੰ ਲੈ ਕੇ ਆਏ ਉਹਨਾਂ ਨੂੰ, ਤੇ ਇਹਨਾਂ ਨੇ ਉਹਨਾਂ ਨੂੰ ਐਡਮਿਟ ਕਰ ਲਿਆ। 21 ਤਰੀਕ ਨੂੰ ਇਹਨਾਂ ਨੇ ਉਹਨਾਂ ਦੀ ਡਿਲੀਵਰੀ ਕੀਤੀ ਬੜਾ ਆਪਰੇਸ਼ਨ ਨਾਲ। ਡਿਲੀਵਰੀ ਤੋਂ ਬਾਅਦ ਇਹਨਾਂ ਦੀ ਘੰਟੇ ਮਗਰੋਂ ਕੰਡੀਸ਼ਨ ਥੋੜ੍ਹੀ, ਬੱਚੇ ਦੀ ਕੰਡੀਸ਼ਨ ਤਾਂ ਜ਼ਿਆਦਾ ਖਰਾਬ ਸੀ, ਉਹਨਾਂ ਨੂੰ ਨਹੀਂ ਸ਼੍ਰੀ ਕ੍ਰਿਸ਼ਨਾ ਚਿਲਡਰਨ ਹਸਪੀਟਲ ਉਹਨਾਂ ਰੈਫਰ ਕਰ ਦਿੱਤਾ ਜੀ। ਅੱਧੇ ਘੰਟੇ ਮਗਰੋਂ ਬੱਚੇ ਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਮੈਂ ਬੱਚੇ ਨੂੰ ਲੈ ਕੇ ਉਹਨਾਂ ਹਸਪੀਟਲ ਚਲਿਆ ਗਿਆ ਜੀ। ਉੱਥੇ ਮੈਂ ਰਾਤ ਰਿਹਾ। ਇੱਧਰ ਕੁੜੀ ਦੀ ਕੰਡੀਸ਼ਨ ਬਹੁਤ ਖਰਾਬ ਹੋ ਗਈ। ਇਹਨਾਂ ਨੇ ਸਾਨੂੰ ਪਹਿਲਾਂ ਨਹੀਂ ਦੱਸਿਆ, 14 ਘੰਟੇ ਬਾਅਦ ਹੀ ਨਹੀਂ ਰੈਫਰ ਕੀਤਾ, ਜਾਂ ਸਾਨੂੰ 4-5 ਘੰਟੇ 'ਚ ਦੱਸ ਦਿੰਦੇ, ਅਸੀਂ ਕਿਆ ਪਤਾ ਕੁੜੀ ਨੂੰ ਕਿਸੇ ਹੋਰ PGI ਜਾਂ ਕਿਤੇ ਵੀ ਲੈ ਜਾਂਦੇ, ਕੁੜੀ ਦੀ ਜਾਨ ਬਚ ਸਕਦੀ, ਤਾਂ ਸਾਡੇ ਹੱਥ ਦੋਵੇਂ ਜਾਨਾਂ ਰਹਿ ਜਾਣੀ ਤੀਆਂ। ਫਿਰ ਤੀਏ ਦਿਨ ਮੁੰਡੇ ਨੂੰ ਉਹਨਾਂ ਤੋਂ ਰੈਫਰ ਕੀਤਾ ਉਹਨੇ PGI ਵਾਸਤੇ, PGI ਲੈ ਕੇ ਪੁੱਜਿਆ, ਉੱਥੇ ਅੱਧੇ ਘੰਟੇ ਬਾਅਦ ਬੱਚੇ ਦੀ ਵੀ ਡੈਥ ਹੋ ਗਈ। ਸਾਡਾ ਤਾਂ ਜੀ ਘਰ ਬਰਬਾਦ ਹੋ ਗਿਆ ਜੀ। ਸਾਡੇ ਹੱਥੋਂ ਦੋਵੇਂ ਜਾਨਾਂ ਚਲੀ ਗਏ ਜੀ।
ਸਾਡੇ ਪੱਲੇ ਕੁਛ ਵੀ ਨਾ ਰਿਹਾ।
ਹੁਣ ਦੱਸੋ, ਸਾਡੇ ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਿਆਂ ਮਿਲਣਾ ਚਾਹੀਦਾ ਜੀ ਸਾਨੂੰ। ਇੱਦਾਂ ਦੇ ਡਾਕਟਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਫੋਨ ਕਾਲ ਆਈ ਸੀਗੀ ਕਿ ਇੱਥੇ ਦੇ ਪ੍ਰਕਾਸ਼ ਹਸਪੀਟਲ ਹੈ ਝੂਣਾ ਮੋੜ 'ਤੇ, ਤੇ ਉੱਥੇ ਕੋਈ ਪ੍ਰੋਬਲਮ ਜੀ ਆਈ ਹੋਈ ਹੈ ਵੀ ਉਹ ਲੋਕੀ ਉੱਥੇ ਹਸਪੀਟਲ ਦੇ ਮੂਹਰੇ ਇਕੱਠੇ ਹੋਏ ਨੇ ਤੇ ਕਿਸੇ ਬੱਚੇ ਦੀ ਡੈਥ ਹੋ ਗਈ ਹੈਗੀ। ਇਹਦੇ ਸੰਬੰਧ 'ਚ ਉਹ ਡਾਕਟਰ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਆ ਉਹ, ਤੇ ਸ਼ਾਇਦ ਕੋਈ ਉੱਥੇ ਖਰਾਬੀ ਹੋ ਸਕਦੀ ਹੈ ਕਿਸੇ ਤਰ੍ਹਾਂ ਦੀ, ਤੇ ਜਿਹਦੇ ਸੰਬੰਧ 'ਚ ਅਸੀਂ ਉਸੇ ਟਾਈਮ ਮੌਕੇ 'ਤੇ ਪਹੁੰਚ ਗਏ ਹਾਂ। ਮੌਕੇ 'ਤੇ ਜਾ ਕੇ ਜਦੋਂ ਦੀ ਭੀੜ ਇਕੱਠੀ ਹੋਈ ਸੀਗੀ, ਜਦੋਂ ਅਸੀਂ ਪੁੱਛਿਆ ਤਾਂ ਉੱਥੇ ਦੱਸਿਆ ਸਾਨੂੰ ਇੱਕ ਉੱਥੇ ਬਲਰਾਮ ਸਿੰਘ ਸਨ of Kishori Lal ਮਿਲਿਆ, ਜਿਹਨੇ ਦੱਸਿਆ ਵੀ ਮੇਰੀ ਵਾਈਫ ਇੱਥੇ ਜਿਹੜੀ ਹੈਗੀ ਅਸੀਂ 20 ਤਰੀਕ ਨੂੰ ਐਡਮਿਟ ਕਰਾਈ ਸੀਗੀ। 21 ਤਰੀਕ ਨੂੰ ਉਹਦੀ ਪਹਿਲੇ ਮਤਲਬ 2-3 ਮਹੀਨੇ ਤੋਂ ਉਹਦਾ ਟ੍ਰੀਟਮੈਂਟ ਚੱਲਦਾ ਸੀਗਾ, ਇੱਥੋਂ ਚੈੱਕਅਪ ਵਗੈਰਾ ਇੱਥੋਂ ਹੁੰਦਾ ਸੀਗਾ, ਪ੍ਰੈਗਨੈਂਟ ਸੀਗੀ ਉਹ, ਤੇ ਡਿਲੀਵਰੀ ਵਾਸਤੇ ਇਹਨਾਂ ਨੇ 20 ਤਰੀਕ ਨੂੰ ਉਹਨੂੰ ਐਡਮਿਟ ਕਰਾਇਆ। 21 ਤਰੀਕ ਨੂੰ ਜਿਹੜਾ ਸੁਬਾਹ ਹੈ ਇਹਨਾਂ ਨੇ 10:30 11 ਵਜੇ ਉਹਦੀ ਡਿਲੀਵਰੀ ਕਰ ਦਿੱਤੀ। ਤੇ ਡਿਲੀਵਰੀ ਹੋਣ ਤੋਂ ਬਾਅਦ ਉਹਦੀ ਜਿਹੜੀ ਹਾਲਤ ਬਾਹਲੀ ਵਧੀਆ ਨਹੀਂ ਹੋਈ, ਹਾਲਤ ਕਮਜ਼ੋਰ ਹੁੰਦੀ ਗਈ, ਵੀਕ ਹੁੰਦੀ ਗਈ। ਤੇ ਉਸ ਤੋਂ ਬਾਅਦ ਜਿਹੜਾ ਬੱਚਾ ਸੀਗਾ ਇਹਨਾਂ ਨੇ ਉਹ ਉਸੇ ਟਾਈਮ ਤਕਰੀਬਨ ਅੱਧੇ ਘੰਟੇ ਬਾਅਦ ਇਹਨਾਂ ਨੇ ਉਹਨੇ ਰੈਫਰ ਕਰਤਾ ਹਸਪੀਟਲ ਵਾਲਿਆਂ ਨੇ, ਇਹਦੀ ਹਾਲਤ ਬੜੀ ਵਧੀਆ ਨਹੀਂ ਹੈ, ਜਦ ਕਿ ਪਹਿਲੇ ਕਹਿੰਦੇ ਸੀਗਾ ਬੱਚਾ ਬਹੁਤ ਵਧੀਆ, ਬੱਚਾ ਬਹੁਤ ਵਧੀਆ। ਉਸ ਤੋਂ ਬਾਅਦ ਫਿਰ ਇਹਦੀ ਹਾਲਤ ਖਰਾਬ ਹੋ ਗਈ ਪੂਜਾ ਦੇਵੀ ਦੀ, ਉਹਦੀ ਵਾਈਫ ਦੀ, ਤੇ ਉਹਨੂੰ ਇਹਨਾਂ ਨੇ ਰੈਫਰ ਕਰ ਦਿੱਤਾ ਇੱਥੇ ਨੂਰਪੁਰ ਬੇਦੀ ਗੁਰਦੇਵ ਹਸਪੀਟਲ ਦਾ। ਉੱਥੇ ਗਏ, ਉੱਥੇ ਵੀ ਉਹਨਾਂ ਤੋਂ ਕੋਈ ਹਾਲਤ ਵਧੀਆ ਨਹੀਂ, ਜਾਣੀ ਕਿ ਉਹਨਾਂ ਦੀ ਸਮਝ 'ਚ ਨਹੀਂ ਕੋਈ ਗੱਲ ਆਈ ਹੋਏਗੀ ਜਾਂ ਹਾਲਤ ਉਹਦੀ ਖਰਾਬ ਹੋ ਗਈ, ਇਹਨਾਂ ਨੇ ਉਹਨੂੰ PGI ਦਾ ਰੈਫਰ ਕਰਤਾ। PGI ਦਾ ਰੈਫਰ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਉੱਥੇ ਗਏ, PGI admit ਕਰ ਲਿਆ ਉਹਨਾਂ ਨੇ, ਡਾਕਟਰ ਸਾਹਿਬ ਨੇ ਚੈੱਕਅਪ ਕੀਤਾ, ਉਹਦੇ ਮੇਰਾ ਖਿਆਲ ਕਹਿੰਦੇ ਵੀ ਇਹਨਾਂ ਦੇ ਕਹਿਣ ਮੁਤਾਬਕ ਵੀ ਬਲੀਡਿੰਗ ਉਹਦੀ ਕਾਫੀ ਜ਼ਿਆਦਾ ਹੋ ਗਈ ਸੀਗੀ। ਇਹਨਾਂ ਨੇ ਲਿਆ ਕੇ ਉਹਨੂੰ ਉੱਥੇ ਜਿਸ ਵੇਲੇ ਲੈ ਗਏ, ਉਹਨਾਂ ਨੇ ਡਾਕਟਰ ਸਾਹਿਬ ਨੇ ਕੋ 10-15 ਮਿੰਟ ਬਾਅਦ ਅੱਧਾ ਘੰਟਾ ਚੈੱਕਅਪ ਕਰਨ ਤੋਂ ਬਾਅਦ ਉਹਨਾਂ ਨੂੰ ਕਹਿਤਾ, ਟ੍ਰੀਟਮੈਂਟ ਉਹਨਾਂ ਦਿੱਤਾ ਥੋੜ੍ਹਾ ਬਹੁਤ, ਪਰ ਉਹ ਜਿਹੜੀ ਥੋੜ੍ਹੀ ਜਿਹੀ ਉਹਦੀ ਕੰਡੀਸ਼ਨ ਸੀਗੀ ਆਪਣੀ ਹੋਈ, ਪਰ ਡੈਥ ਹੋ ਗਈ ਉਹਦੀ। ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਨੇ ਪਤਾ ਨਹੀਂ ਇਹਨਾਂ ਨੂੰ ਨਹੀਂ ਸਮਝ ਸੀਗੀ, ਇਹਨਾਂ ਨੇ ਲਿਆ ਕੇ ਚੱਕ ਕੇ ਉਹਦਾ ਸੰਸਕਾਰ ਕਰ ਦਿੱਤਾ। ਅਤੇ ਕੱਲ੍ਹ ਫਿਰ ਬੱਚੇ ਦੀ ਜਿਹੜੀ ਹਾਲਤ, ਬੱਚਾ ਵੀ ਹਾਲਤ, ਉਹਦੀ ਹਾਲਤ ਵਿਗੜ ਗਈ। ਉੱਥੇ ਊਨੇ ਵਾਲਿਆਂ ਨੇ, ਉਹ ਕ੍ਰਿਸ਼ਨਾ ਹੋਸਪਿਟਲ ਵਾਲਿਆਂ ਨੇ ਉਹਨੂੰ ਰੈਫਰ ਕਰ ਦਿੱਤਾ ਉੱਥੇ ਦਾ PGI ਦਾ, ਅਤੇ ਕੱਲ੍ਹ ਬੱਚੇ ਦੀ ਵੀ ਡੈਥ ਹੋ ਗਈ। ਅਤੇ ਬੱਚਾ ਲਿਆ ਕੇ ਉੱਥੇ ਬੈਠੇ ਸੀਗੇ ਇਹ, ਅਤੇ ਕਾਫੀ ਸ਼ੋਰ ਸ਼ਰਾਬਾ ਹੁੰਦਾ ਸੀਗਾ। ਅਤੇ ਉਹਦੇ ਵਿੱਚ ਸੰਬੰਧ 'ਚ ਆਪਾਂ ਫਿਰ ਇਹਨਾਂ ਦੀ ਜਾ ਕੇ ਗੱਲਬਾਤ ਸੁਣੀ। ਅਤੇ ਜਿਹੜਾ ਉਹਨੂੰ ਚਲਾਉਣ ਵਾਲਾ ਡਾਕਟਰ ਸੀਗਾ, doctor Ashwani Kumar son of Prakash, late Prakash Chand, Prakash hospital ਜਿਹੜਾ ਚਲਾ ਰਿਹਾ ਸੀਗਾ, ਮੈਨੇਜ ਕਰ ਰਿਹਾ ਸੀਗਾ, ਉਹਦੇ 'ਤੇ ਫਿਰ ਅਸੀਂ FIR lodge ਕਰ ਦਿੱਤੀ।
ਤੇ ਸਰ, ਇਹ ਜਿਹੜੇ ਡੈਥ ਹੋਈ ਲੇਡੀ ਦਾ ਕੀ ਨਾਮ ਸੀ, ਇਹਨਾਂ ਦੀ ਡਿਟੇਲ ਕੀ ਸੀ?
ਇਹਦਾ ਨਾਂ ਪੂਜਾ ਦੇਵੀ ਸੀਗਾ ਜੀ। ਜਿਹੜਾ ਇਹ ਵੈਸੇ ਇਹਨਾਂ ਦਾ ਪਿਛੋਕੜ ਪਿੰਡ ਪਾਣੀਪੁਰ ਭਗਤਾਂ, ਇੱਥੇ ਇਹਦੇ ਪੇਕੇ ਸੀਗੇ।
ਕਿੱਥੇ ਰਹਿਣ ਵਾਲੀ ਹੈ?
ਜਿਹਦਾ ਪਹਿਲੀ ਡਿਲੀਵਰੀ ਕਰਕੇ ਇਹ ਇਹਦੇ ਘਰ ਦੇ ਜਿਹੜੇ ਹੈਗੇ, ਇਹਦੇ ਮਾਪੇ ਇਹਨੂੰ ਆਪਣੇ ਘਰ ਲੈ ਕੇ ਆਏ ਹੋਏ ਸੀਗੇ। ਬੇਸਿਕਲੀ ਇਹਨਾਂ ਦਾ ਪਿੰਡ ਜਿਹੜਾ ਹੈਗਾ, ਜਿੱਥੇ ਸਹੁਰਾ ਪਰਿਵਾਰ ਹੈ, ਉਹ ਬਾਵਾ ਪਿੰਡ ਹੈਗਾ ਇੱਥੇ ਨੂਰਪੁਰ ਬੇਦੀਆਂ ਦੇ ਕੋਲ।